ਸਤਿ ਸ੍ਰੀ ਅਕਾਲ ਦੋਸਤੋ, ਪੰਜਾਬ ਦੇ ਵਿੱਚ ਰਹਿ ਕੇ ਡੇਢ ਕਿੱਲੇ ਦੇ ਵਿੱਚੋਂ ਲੱਖਾਂ ਰੁਪਈਆਂ ਦੀ ਕਮਾਈ ਤੁਸੀਂ ਕਰ ਸਕਦੇ ਆ, ਤੇ ਇਹ ਕੋਈ ਝੂਠ ਨਹੀਂਗਾ, ਨਾ ਕੋਈ ਕਣਕ ਆ ਨਾ ਕੋਈ ਝੋਨਾ। ਤੇ ਆਪਾਂ ਬਾਈ ਗੁਰਭੇਜ ਨਾਲ ਪਿੰਡ ਸਰਾਵਾਂ ਦੇ ਵਿੱਚ ਖੜੇ ਆ, ਤੇ ਬਾਈ ਗੁਰਭੇਜ ਤੋਂ ਪੁੱਛਦੇ ਆ ਵੀ ਲੱਖਾਂ ਰੁਪਈਆਂ ਦੀ ਖੇਤੀ ਪੰਜਾਬ ਦੇ ਵਿੱਚ ਰਹਿ ਕੇ ਤੁਸੀਂ ਕਿਵੇਂ ਕਰ ਸਕਦੇ ਆ, ਬਾਹਰ ਜਾਣ ਦੀ ਬਾਈ ਕੋਈ ਲੋੜ ਨਹੀਂ। ਬਾਈ ਗੁਰਭੇਜ ਸਤਿ ਸ੍ਰੀ ਅਕਾਲ ਬਾਈ।
ਸਤਿ ਵਧੀਆ ਬਾਈ, ਹਾਂਜੀ।
ਬਾਈ ਠੀਕ ਠਾਕ? ਤੇ ਬਾਈ ਦਰਸ਼ਕਾਂ ਨੂੰ ਜਰੂਰ ਦੱਸੋ, ਪਹਿਲਾਂ ਤਾਂ ਇੱਕ ਮੈਂ ਸਟਾਰਟਿੰਗ ਕਹੂੰਗਾ ਵੀ ਇਹ ਗੱਪ ਹੀ ਆ, ਅਗਲਾ ਕਹਿੰਦੇ ਬਾਈ ਵੀਡੀਓ ਤੋਂ ਪਾ ਦਿੰਦੇ ਵੀ ਲੱਖਾਂ ਰੁਪਈਆਂ ਦੀ ਕਿਵੇਂ ਕਮਾਈ ਹੋ ਜਾਂਦੀ ਹੈ ਨਾ, ਪਰ ਜਰੂਰ ਦੱਸੋ ਵੀ ਲੱਖਾਂ ਰੁਪਈਆਂ ਦੀ ਕਮਾਈ ਪੰਜਾਬ 'ਚ ਰਹਿ ਕੇ ਮੈਂ ਕਰ ਰਿਹਾ, ਇਹ ਦਰਸ਼ਕਾਂ ਨੂੰ ਕਲੀਅਰ ਕਰ ਦਿਓ ਅੱਜ।
ਹੂੰ ਬਿਲਕੁਲ ਕਰ ਸਕਦੇ ਹਾਂ ਬਾਈ ਜੀ, ਮਿਹਨਤ ਹੈ।
ਹੂੰ
ਜੇ ਮੈਂ ਦੋ ਸਾਲ ਇਹ ਬਾਗ ਤੇ ਇਨਵੈਸਟ ਕੀਤੇ ਆ ਤਾਂ ਹੁਣ ਮੇਰੀ ਪ੍ਰੋਡਕਸ਼ਨ ਸ਼ੁਰੂ ਹੋਈ ਹੈ।
ਹੂੰ ਇਸ ਟਾਈਮ ਮੈਂ ਗੁਰਭੇਜ ਰੋਕਣਾ ਚਾਹੂਗਾ ਦਰਸ਼ਕੋ, ਤੁਹਾਨੂੰ ਮੈਂ ਦੱਸਦਾ ਵੀ ਕੀ ਚੀਜ਼ ਨਾਲ ਲੱਖਾਂ ਰੁਪਈਆਂ ਦੀ ਕਮਾਈ ਰਹੀ ਆ।
ਹਾਂ, ਇਸ ਟਾਈਮ ਮੇਰੀ ਪ੍ਰੋਡਕਸ਼ਨ ਜਿਹੜੀ ਸ਼ੁਰੂ। ਹੂੰ
ਆਹ ਹੈਗਾ ਅਮਰੂਦਾਂ ਦਾ ਬਾਗ ਤੇ ਡੇਢ ਕਿੱਲਾ, ਹਜੇ ਦੂਜਾ ਸਾਲ ਆ ਹਨਾ ਬਾਈ ਗੁਰਭੇਜ?
ਹਾਂ, ਦੂਜਾ ਅਗਸਤ ਦੋ ਹਜ਼ਾਰ ਬਾਈ ਚ ਲਾਇਆ ਸੀ।
ਹਾਂ, ਦੂਜਾ ਸਾਲ ਆ ਤੇ ਵਾਕਈ ਲੱਖਾਂ ਰੁਪਈਆਂ ਦੀ ਕਮਾਈ ਹੋ ਰਹੀ ਆ। ਕਿੱਲੇ ਦੋ ਕਿੱਲੇ ਵਾਲੇ ਆਪਾਂ ਕਹਿ ਦਿੰਦੇ ਬਾਈ ਇੱਥੇ ਕੁਝ ਬਣਦਾ ਨਹੀਂ, ਜਿਹਨੇ ਬਣਾਉਣਾ ਸਾਰਾ ਕੁਝ ਬਣਦਾ। ਤੇ ਗੁਰਭੇਜ ਤੋਂ ਜਾਣਕਾਰੀ ਤੁਹਾਨੂੰ ਮੈਂ ਲੈ ਕੇ ਦੇਣਾ, ਅੱਜ ਸਪੈਸ਼ਲ ਆਏ ਆ, ਡੇਢ ਕਿੱਲੇ ਦੇ ਵਿੱਚੋਂ ਲੱਖਾਂ ਰੁਪਈਆਂ ਦੀ ਕਮਾਈ ਕਰ ਰਿਹਾ, ਬਹੁਤ ਸੌਖਾ। ਬਾਈ ਦੇ ਘਰੇ ਦੋ ਦੋ ਗੱਡੀਆਂ ਖੜੀਆਂ ਗਈਆਂ ਤੇ ਅਮਰੂਦ ਤੁਹਾਨੂੰ ਦਿਖਾ ਦਿੰਦੇ ਆ। ਨਾਲੇ ਤਾਂ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦੇਣਾ ਬਾਈ, ਇਹਦਾ ਐਡਾ ਕੁ ਸਿਰਾ ਟੇਸਟ ਆ। ਤੇ ਵੈਰਾਈਟੀ ਆਪਾਂ ਪੁੱਛਦੇ ਆ ਬਾਈ ਤੋਂ। ਬਾਈ ਗੁਰਭੇਜ, ਵੈਰਾਈਟੀ ਕਿਹੜੀ ਹੈ ਇਹ?
ਵੈਰਾਈਟੀ ਬਾਈ ਜੀ ਇਹ ਹਿਸਾਰ ਸਫੈਦਾ ਜੀ। ਹਾਂ, ਮਾਰਕੀਟ ਦੇ ਵਿੱਚ ਸਾਰਿਆਂ ਨਾਲੋਂ ਵੱਧ ਵਿਕਣ ਵਾਲੀ ਇਹ ਵੈਰਾਈਟੀ ਹੈ, ਟੌਪ ਤੇ।
ਹਿਸਾਰ ਸਫੈਦਾ, ਟੌਪ ਦੀ ਕੁਆਲਿਟੀ ਇਸ ਟਾਈਮ ਹਿਸਾਰ ਸਫੈਦਾ।
ਬਿਲਕੁਲ ਬਿਲਕੁਲ
ਸ਼ਾਈਨਿੰਗ ਵੇਖ ਲਓ ਦੋਸਤੋ, ਐਂ ਚਮਕਦੀ ਜਿਵੇਂ ਤੇਲ ਲਾਇਆ ਹੁੰਦਾਗਾ, ਤੇ ਪਰ ਨਹੀਂ ਇਹ ਜੈਨੂਅਨ ਆ ਜਮਾਂ। ਆਪਾਂ ਇੱਥੇ ਖੜੇ ਆ। ਤੇ ਇੱਕ ਹੋਰ ਵੱਡੀ ਗੱਲ, ਬਿਨਾਂ ਰੇ ਸਪਰੇ ਤੋਂ ਲੱਖਾਂ ਰੁਪਈਆ। ਤੁਸੀਂ ਕਹਿੰਦੇ ਹੋ ਨਾ ਵੀ ਵੀਹ ਤੀਹ ਹਜ਼ਾਰ ਦੀ ਸਪਰੇਅ ਕਰ ਦਿੰਦਾ ਬਾਈ ਅਗਲਾ, ਤੇ ਇਹ ਵੀ ਦੱਸ ਦਿਓ ਬਾਈ ਵੀ ਝੂਠ ਨਾ ਹੋਵੇ, ਵੀ ਮੈਨੂੰ ਲੱਗਦਾ ਨਾਮ ਦੇਣ ਨੂੰ ਤਿਆਰ ਆ ਤੁਸੀਂ ਜੇ ਕੋਈ ਸਾਬਤ ਕਰ ਦੇ ਵੀ ਮੈਂ ਰੇ ਸਪਰੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਚੈੱਕ ਕਰ ਸਕਦੇ ਹੋ ਇਹਨੂੰ, ਤੁਸੀਂ ਸਾਡੀ ਮਿੱਟੀ ਟੈਸਟ ਕਰਾ ਸਕਦੇ ਹੋ, ਤੁਸੀਂ ਸਾਡਾ ਫਰੂਟ ਟੈਸਟ ਕਰਾ ਸਕਦੇ ਆ ਕੇ, ਤੁਸੀਂ ਟਰੈਕ ਕਰ ਸਕਦੇ ਆ ਸਾਨੂੰ।
ਹੂੰ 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 ਠੀਕ ਹੈ,
ਹਾਂ, ਪਿਛਲੇ ਸੱਤ ਅੱਠ ਸਾਲ ਤੋਂ ਇੱਥੇ ਕੋਈ ਕੈਮੀਕਲ ਨਹੀਂ ਪਾਇਆ ਅਸੀਂ।
ਬਿਲਕੁਲ ਵੀ।
ਹਾਂ ਬਿਲਕੁਲ ਵੀ। ਹਾਂ
ਹੂੰ ਤੇ ਬਾਈ ਹੁਣ ਜਿਵੇਂ ਅਮਰੂਦ ਆ, ਅਮਰੂਦ ਦੇ ਹੁਣ ਤੁਸੀਂ ਇਹਦਾ ਆਪਾਂ ਚੱਲ ਦਰਸ਼ਕਾਂ ਨੂੰ ਦੱਸਤਾ, ਇਹਦੇ ਇਲਾਵਾ ਮੈਂ ਦੇਖ ਰਿਹਾ ਵੀ ਅੰਬ ਲੱਗੇ ਪਏ ਆ ਬਾਈ, ਠੀਕ ਆ, ਹੋਰ ਚੀਜ਼ਾਂ ਲੱਗੀਆਂ ਪਈਆਂ ਆਹ ਵੀ।
ਹਾਂਜੀ,
ਤੇ ਉਹ ਮੈਂ ਨਾ ਯਾਰ ਕਿਹੜਾ ਆਂਵਲਾ ਊਲਾ, ਮੈਂ ਨਾ ਬਾਈ ਆੜੂ A to Z ਮੈਂ ਤਾਂ ਬਾਈ ਤੂੰ ਲਾਈ ਬੈਠਾ ਯਾਰ, ਇਹ ਕੀ ਚੱਕਰ ਬਣਿਆ ਪਿਆ?
ਆਪਣੇ ਕੋਲੇ ਛੇ ਤੋਂ ਸੱਤ ਤਰ੍ਹਾਂ ਦੇ ਅੰਬ ਹੈ ਜਿਹੜੇ, ਜਿਨ੍ਹਾਂ ਦੇ ਅੱਜ ਐਤਕੀ ਕੁਝ ਲੱਗੇ ਵੀ ਸੀ ਅੰਬ ਤਿੰਨ ਚਾਰ।
ਹੂੰ ਹੂੰ
ਤੇ ਉਹ ਤੋਂ ਅੱਗੇ ਫਿਰ ਆਪਣੇ ਕੋਲੇ ਆ ਜਾਂਦੇ ਆ ਅ ਮਾਲਟੇ ਆ ਗਏ, ਮਾਲਟੇ ਦਸ ਤੋਂ ਬਾਰਾਂ ਕਿਸਮ ਦੇ ਆਪਣੇ ਕੋਲੇ।
ਹੂੰ
ਫਿਰ ਚੀਕੂ ਆ ਦੋ ਕਿਸਮ ਦੇ, ਕਾਲੀ ਪੱਤੀ ਤੇ ਇੱਕ ਹੋਰ ਹੁੰਦਾ ਕ੍ਰਿਕਟ ਬਾਲ।
ਹੂੰ ਹੂੰ
ਉਸ ਤੋਂ ਬਾਅਦ ਫਿਰ ਅੱਗੇ ਆ ਜਾਂਦੇ ਆਪਣੇ ਕੋਲੇ ਤਾਈਵਾਨ ਪਿੰਕ ਦੇ ਅਮਰੂਦ ਵੀ ਆਪਣੇ ਕੋਲੇ ਹੈਗੇ, ਜਿਹੜੇ ਪਿੰਕ ਹੁੰਦੇ ਅੰਦਰੋਂ।
ਹੂੰ ਵਿੱਚੋਂ ਹਾਂ
ਹਾਂ, ਬਾਉਂਡਰੀ ਤੇ ਮੇਰੇ ਕੋਲੇ ਗੁਲਾਬ ਲਾਇਆ ਹੋਇਆ, ਗੁਲਾਬ ਵੀ ਵਿਕਦਾ ਸਾਡਾ।
ਗੁਲਾਬ
ਗੁਲਾਬ ਹਾਂ ਸੌ ਰੁਪਏ ਕਿਲੋ ਵਿਕਦਾ ਆਰਾਮ ਨਾਲ, ਤੇ ਤੋੜ ਕੇ ਵੀ ਲੈ ਜਾਂਦੇ ਇੱਥੋਂ।
ਮੈਨੂੰ ਲੱਗਦਾ ਫਿਰ ਬਈ ਤੜਕੇ ਉੱਠ ਕੇ ਸੱਤ ਅੱਠ ਸੌ ਰੁਪਈਆ ਤਾਂ ਮੈਨੂੰ ਲੱਗਦਾ ਵੀ ਘੇਰੇ ਦਾ ਗੇੜਾ ਕੱਢਣ ਦਾ ਹੀ ਲੈ ਲੈਂਦਾ ਤੂੰ।
ਹੂੰ ਹਾਂ, ਮੇਰੇ ਕੋਲ ਇੱਕ ਬੰਦਾ ਪਰਮਾਨੈਂਟ ਹੁੰਦਾ, ਜੇ ਮੈਨੂੰ ਲੱਗਦਾ ਮੈਂ ਕੰਪੇਅਰ ਕਰਦਾ ਹੁੰਦਾ ਕਦੇ ਕਦੇ ਕਿ ਜੇ ਮੇਰਾ ਗੁਲਾਬ ਚਾਰ ਕਿਲੋ ਵਿਕ ਗਿਆ ਜਾਂ ਪੰਜ ਕਿਲੋ ਵਿਕ ਗਿਆ ਤਾਂ ਚੱਲ ਮੇਰੀ ਉਹ ਬੰਦੇ ਦੀ ਦਿਹਾੜੀ ਤਾਂ ਨਿਕਲਦੀ ਹੈ ਇੱਕ ਸੁਬਾਹ।
ਹਾਂ, ਦਿਹਾੜੀ ਨਿਕਲ ਗਈ ਤੜਕੇ ਉੱਠਣ ਸਾਰ।
ਹਾਂ ਹਾਂ
ਲੈ ਵੀ ਦੋਸਤੋ, ਇਹ ਐਡੀ ਘੈਂਟ ਚੀਜ਼ ਆ ਐਡੀ, ਤੁਸੀਂ ਨਾ ਫਾਰਮ ਤੇ ਵਿਜ਼ਿਟ ਕਰੋ। ਫਾਰਮ ਤੇ ਖੜਿਆ ਮੇਰੇ ਪਿੰਡ ਸਰਾਵਾਂ ਤੇ ਬਾਈ ਗੁਰਭੇਜ ਆਪਣੇ ਨਾਲ ਆ, ਜ਼ਿਲ੍ਹਾ ਫਰੀਦਕੋਟ, ਤੇ ਬਾਉਂਡਰੀ ਤੇ ਨਾ ਗੁਲਾਬ ਲਾਇਆ ਬਾਈ ਨੇ ਸਾਰੇ, ਤੇ ਡੇਢ ਕਿੱਲਾ ਹੀ ਆ। ਤੇ ਮੈਨੂੰ ਲੱਗਦਾ ਬਾਈ ਕਹਿੰਦਾ ਸੱਤ ਅੱਠ ਸੌ ਰੁਪਈਆ ਤਾਂ ਮੈਂ ਤੜਕੇ ਸੈਰ ਤੇ ਆਉਂਦਾ ਇੱਥੇ ਬਾਈ, ਜਦੋਂ ਸੈਰ ਕਰਦਾ ਕਰਦਾ ਤੇ ਮੈਨੂੰ ਲੱਗਦਾ ਤੋੜ ਕੇ ਬਾਈ ਕਹਿੰਦਾ ਵੀ ਮੈਂ ਦਿਹਾੜੀ ਆ ਆਪਦੇ ਬੰਦੇ ਦੀ ਜਿਹੜਾ ਮੈਂ ਲਾਉਣਾ। ਹੋਰ ਤੁਹਾਨੂੰ ਮੈਂ ਦੱਸ ਦਿੰਦਾ ਰੇਹ ਸਪਰੇ ਵਾਲੀ ਗੱਲ ਤਾਂ ਬਿਲਕੁਲ ਵੀ ਨਹੀਂ। ਆਹ ਦੇਖ ਲਓ ਤੁਸੀਂ ਮੇਰੇ ਸਾਹਮਣੇ, ਇਦੋਂ ਪਹਿਲਾਂ ਆਏ ਸੀ ਨਾ ਗੁਰਪ੍ਰੀਤ ਦੱਸ ਰਿਹਾ ਸੀ ਕੈਮਰਾ ਉਹ ਬਾਈ ਤੁਸੀਂ ਵੀ ਐਡਾ ਐਡਾ ਘਾਹ ਇਹ ਹੋਇਆ ਪਿਆ ਸੀ ਹਨਾ।
ਹਾਂ, ਉਹਦੀਆਂ ਫੋਟੋ ਮੇਰੇ ਕੋਲ ਹੈਗੀਆਂ, ਤੁਹਾਨੂੰ ਮੈਂ ਸ਼ੇਅਰ ਕਰ ਦੂੰਗਾ।
ਹਾਂ, ਇਹੋ ਰੋਟਾਵੇਟਰ ਹੁਣ ਮਾਰਿਆ ਗਾ।
ਹੂੰ,
ਪਰ ਹੁਣ ਬਾਈ ਐਵੇਂ ਕਿੱਲੇ ਦੋ ਕਿੱਲੇ ਵਾਲਿਆਂ ਨੂੰ ਮਿਹਣਾ ਮਾਰਨੋਂ ਛੱਡ ਦੋ ਵੀ ਕਿੱਲੇ ਦੋ ਕਿੱਲੇ ਤੇ ਮੈਂ ਕੀ ਕਰੂੰਗਾ ਹਨਾ। ਬਾਈ ਗੁਰਪ੍ਰੀਤ ਇਹ ਗੱਲ ਸਹੀ ਹੈ ਨਾ?
ਬਿਲਕੁਲ ਜੀ, ਬਿਲਕੁਲ।
ਆ ਤੁਹਾਡੇ ਸਾਹਮਣੇ ਮਿਸਾਲ ਆ ਤੇ ਤੁਸੀਂ ਆ ਕੇ ਇੱਥੇ ਵਿਜ਼ਿਟ ਵੀ ਕਰ ਸਕਦੇ ਆ।
ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਇੱਕ ਇਨਸੀਡੈਂਟ। ਕਈ ਵਾਰੀ ਮੈਂ ਹੁੰਦਾ, ਮੈਂ ਬਾਹਰ ਹੁੰਦਾ ਕਿਤੇ ਤੇ ਮੈਨੂੰ ਫੁੱਲਾਂ ਵਾਲਾ ਦਾ ਫੋਨ ਆ ਜਾਂਦਾ ਦੁਪਹਿਰੇ ਕਈ ਵਾਰੀ, ਤਾਂ ਆਪਣੇ ਕੋਲ ਇੱਥੇ ਬਾਗ ਦੀ ਚਾਬੀ ਇੱਥੇ ਹੀ ਪਈ ਹੁੰਦੀ ਹੈ ਤੇ ਉਹ ਮੈਨੂੰ ਕਹਿੰਦੇ ਜੀ ਗੁਲਾਬ ਲੈ ਕੇ ਜਾਣਾ।
ਹੂੰ ਹੂੰ ਹੂੰ
ਮੈਂ ਕਿਹਾ ਲੈ ਜਾਓ, ਚਾਬੀ ਉੱਥੇ ਪਈ ਹੈ, ਤੋੜ ਲਓ, ਤੋੜ ਕੇ ਚਾਬੀ ਉੱਥੇ ਰੱਖ ਜਾਓ ਤੇ ਪੈਸੇ ਗੂਗਲ ਪੇ ਕਰ ਦਿਓ, ਤੇ ਬਸ ਐਵੇਂ ਚੱਲੀ।
ਠੀਕ ਹੈ। ਮਿਹਨਤ ਹੈਗੀ ਆ ਪਰ ਕੈਨੇਡਾ ਬਾਈ ਇਹੀ ਆ, ਮੈਂ ਤਾਂ ਇਹੀ ਕਹੂੰਗਾ ਕਿਉਂਕਿ ਬਾਈ ਦੇ ਗੇਂਦੇ ਦਾ ਤੁਹਾਨੂੰ ਦਿਖਾਵਾਂਗੇ, ਪਿਛਲੀ ਵੀਡੀਓ ਵੀ ਤੁਸੀਂ ਦੇਖੀ, ਬਹੁਤ ਪਿਆਰ ਦਿੱਤਾ।
ਹੂੰ
ਤੇ ਬਾਕੀ ਹੁਣ ਬਾਈ ਗੁਰਪੇਜ ਨੰਬਰ ਬੋਲ ਦਿਓ ਆ ਵੀ ਬਾਈ, ਜੇ ਕਿਸੇ ਨੇ ਜਾਣਕਾਰੀ ਲੈਣੀ ਤੇ ਗੇਂਦੇ ਵਾਲਿਆਂ ਦਾ ਬਾਈ ਬਹੁਤ ਲਹੂ ਪੀਤਾ ਸੀ, ਕਹਿੰਦਾ ਵੀ ਨੰਬਰ ਬਾਈ ਗੁਰਪੇਜ ਦਾ ਦੇ ਦਿਓ, ਮੈਂ ਤਾਂ ਨਹੀਂ ਦਿੱਤਾ ਕਿਉਂਕਿ ਬਾਈ ਥੋੜਾ ਬਿਜੀ ਰਹਿੰਦਾ ਹਨਾ। ਤੇ ਨੰਬਰ ਬੋਲ ਦਿਓ ਬਾਈ ਗੁਰਪੇਜ ਇੱਕ ਵਾਰੀ।
ਨੰਬਰ ਬਾਈ ਜੀ ਮੇਰਾ ਅਠਾਨਵੇਂ ਸੱਤ ਸੌ ਅਠਾਈ ਇਕੱਤੀ ਚਾਰ ਪੈਂਹਠ।
ਹੂੰ
ਜੇ ਕਿਸੇ ਨੇ ਆਉਣਾ ਤਾਂ ਪਲੀਜ਼ ਫੋਨ ਕਰਕੇ ਜ਼ਰੂਰ ਆਇਓ, ਕਈ ਵਾਰੀ ਬਾਹਰ ਹੁੰਦੇ ਆ ਤਾਂ ਫੋਨ ਕਰਕੇ ਜ਼ਰੂਰ ਤੁਸੀਂ ਆਇਓ।
ਹੂੰ ਹੂੰ ਵਿਜ਼ਿਟ ਕਰ ਸਕਦੇ ਆ।
ਕੋਈ ਵੀ ਜਾਣਕਾਰੀ ਲੈਣੀ ਹੈ ਮੋਸਟ welcome, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਬਾਕੀ ਫਾਰਮ ਵਿਜ਼ਿਟ ਕਰੋਗੇ ਤੁਸੀਂ, ਜਿਹੜਾ ਕੱਲਾ ਪੈਸਾ ਨਹੀਂ, ਸਕੂਨ ਜਿਹੜਾ ਇੱਥੇ ਆ ਕੇ ਆਉਂਦਾ ਹੈਗਾ ਉਹਦਾ ਕੋਈ ਮੁੱਲ ਹੀ ਨਹੀਂ ਹੈਗਾ।
ਤੇ ਸਾਨੂੰ ਬਾਈ ਇੱਥੇ ਆਇਆ ਨੂੰ ਦੋ ਘੰਟੇ ਹੋ ਗਏ। ਬਾਈ ਨਾਲ ਆਪਣੇ ਜਗਮੀਤ ਆਇਆ ਸੀ ਅੱਜ ਜੰਗ ਫਾਰਮ ਵਾਲਾ, ਵੀਡੀਓ ਫੁੱਲ ਬਾਈ ਜੰਗ ਫਾਰਮ ਵਾਲੇ ਪੇਜ ਤੇ ਆ ਜਾਊਗੀ ਤੇ ਆਪਾਂ ਤਾਂ ਬਾਅਦ ਚ ਹੀ ਪਾਵਾਂਗੇ, ਹੁਣ ਮੁੜ ਕੇ ਜਗਮੀਤ ਨੇ ਕਹਿਣਾ ਪਹਿਲਾਂ ਚੱਕਤੀ। ਠੀਕ ਆ। ਦੂਜੀ ਗੱਲ ਮੈਂ ਤੁਹਾਨੂੰ ਨਾ ਇੱਥੇ ਸ਼ਾਰਟ ਲਾਉਣਾ ਵਿੱਚ, ਤੇ ਸਾਨੂੰ ਦੋ ਘੰਟੇ ਹੋ ਗਏ ਜਗਮੀਤ ਆਪਾਂ ਨੂੰ ਆਇਆ ਨੂੰ ਹਨਾ। ਤੇ ਬਾਈ ਇੰਨਾ ਸ਼ਾਂਤੀ ਆ, ਇੰਨਾ ਸ਼ਾਂਤ ਮਾਹੌਲ ਆ, ਉੱਥੇ ਮੰਜਾ ਪਿਆ ਸੀ, ਅਸੀਂ ਬਹਿ ਕੇ ਜਾਵਾਂਗੇ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਆਹ ਖੰਡ ਆ ਬਾਈ ਨਿਰੀ, ਠੀਕ ਆ ਨਾ, ਸਾਰ ਸਫਾਈ ਦਾ ਅਮਰੂਦ ਖਾਓ ਜਦੋਂ ਖਾਣਾ। ਤੇ ਸੌ ਰੁਪਈਆ ਲੱਗਦਾ ਤੇ ਵੀਹ ਤੀਹ ਰੁਪਈਏ ਵੱਧ ਹੀ ਲੱਗਦੇ, ਅੱਸੀ ਤਾਂ ਦੂਜਾ ਹੀ ਮਿਲੀ ਜਾਂਦਾ ਮੈਨੂੰ ਲੱਗਦਾ ਹਨਾ, ਵੀਹ ਰੁਪਈਏ ਵੱਧ ਲੱਗਦੇ ਆ। ਤੇ ਬਾਈ ਜ਼ਰੂਰ ਅਮਰੂਦ ਲੈ ਕੇ ਜਾਣਾ ਹਜ਼ਾਰ ਰੁਪਏ ਦਾ, ਇਹ ਕੋਈ ਪ੍ਰਮੋਸ਼ਨਲ ਐਡ ਨਹੀਂ ਗੀ। ਇਹ ਆਏ ਆ ਬਾਈ ਬਿਮਾਰੀਆਂ ਤੋਂ ਨਾ ਜਮਾਂ ਆਪਾਂ ਤੁਸੀਂ ਦੂਜੀ ਕੱਦੂ ਖਾ ਕੇ ਵੇਖ ਲਓ ਹਰੀਆਂ ਸਪਰੇਅ ਵਾਲਾ ਤੇ ਕਿਵੇਂ ਹੁੰਦਾ ਹੈਗਾ ਨਾ, ਜਿਹੜਾ ਘਰ ਦਾ ਕੱਦੂ ਖਾ ਲਓ ਉਹ ਕਿਹੋ ਜਿਹਾ ਹੁੰਦਾ, ਮੂੰਹੋਂ ਨਹੀਂ ਲਹਿੰਦਾ, ਤੇ ਉਹੀ ਚੀਜ਼ ਆ ਬਾਈ। ਤੇ ਜ਼ਰੂਰ ਬਾਈ ਜੇ ਕਿਸੇ ਨੇ ਲੈ ਕੇ ਵੀ ਜਾਣਾ ਬਾਈ ਗੁਰਪ੍ਰੀਤ ਫਲ ਤਿਆਰ ਆ ਹਨਾ ਪੂਰਾ, ਠੀਕ ਆ, ਬਿਲਕੁਲ ਤਿਆਰ ਆ।
ਬਿਲਕੁਲ ਤਿਆਰ ਹੈ ਜੀ, ਬਿਲਕੁਲ ਬਿਲਕੁਲ।
ਬਾਈ ਦਾ ਨੰਬਰ ਥੱਲੇ ਦੱਸਤਾ, ਤੁਸੀਂ ਜਿੰਨੀ ਕੁਆਂਟੀਟੀ ਤੁਹਾਨੂੰ ਚਾਹੀਦੀ ਆ ਉੱਥੇ ਤੁਸੀਂ ਆ ਕੇ ਲਿਆ ਵੀ ਸਕਦੇ ਆ, ਨੇੜੇ ਤੇੜੇ ਜਿਹੜਾ ਹੈਗਾ ਚਾਲੀ ਪੰਜਾਹ ਕਿਲੋਮੀਟਰ ਦੇ ਦਾਇਰੇ 'ਚ ਬਾਈ ਉਹ ਡਿਲੀਵਰ ਵੀ ਕਰ ਦਿੰਦਾ ਹਨਾ। ਤੇ ਠੀਕ ਆ ਦੋਸਤੋ, ਵੀਡੀਓ ਸ਼ੇਅਰ ਕਰ ਦਿਓ ਚੰਗੀ ਲੱਗੀ, ਤੇ ਖੇਤੀ ਨਾਲ ਸੰਬੰਧਿਤ ਆਪਣੀਆਂ ਵੀਡੀਓ ਹੋਰ ਚੈਨਲ ਉੱਤੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਧੰਨਵਾਦ ਬਾਈ।